ਜੈਸੇ ਚੌਪਈ ਦੀ ਮਹਿਮਾ ਲਿਖੀ ਹੋਈ ਹੈ, ਕਬਿਯੋ ਬਾਚ ਚੌਪਈ ਦੀ ਮਹਿਮਾ ਕੀ, ਸੁਣੇ ਗੁੰਗ ਯੋ ਆਏ ਸੋ ਰਸਨਾ ਪਾਵਈ। ਜਿਹਨੂੰ ਬੋਲਣ ਦਾ ਢੰਗ ਨਹੀਂ ਆਂਦਾ, ਮਨ ਲਾ ਕੇ ਚੌਪਈ ਪੜ੍ਹੇ, ਉਹਨੂੰ ਮਹਿਫਿਲ ਦੇ ਸਭਾ ਵਿੱਚ ਬੋਲਣ ਦਾ ਢੰਗ ਆ ਜਾਏਗਾ। ਗੁੰਗਾ ਹੈ, ਸਭੇ ਮਨੁੱਖ, ਸਭੇ ਬਈ ਇਹਦੇ ਚ ਸਭਿਅਤਾ ਹੈ, ਸਭਾ ਦੇ ਵਿੱਚ ਬੋਲਣ ਦਾ ਢੰਗ ਹੈ। ਸਭਾ ਦੇ ਵਿੱਚ ਕਿਹੋ ਜਿਹੀਆਂ ਦੀ ਗੱਲ ਕਰਨੀ ਚਾਹੀਦੀ ਤੇ ਕਿਹੜੀ ਨਹੀਂ ਕਰਨੀ ਚਾਹੀਦੀ, ਉਹਨੂੰ ਪਤਾ ਹੈ। ਸਭਿਅਤਾ ਹੈ। ਸੁਨੇ ਗੁੰਗ ਯੋ ਆਏ ਸੋ ਰਸਨਾ ਪਾਵਈ, ਸੁਨੇ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋਂ ਜੋ ਯਾਕੀ ਏਕ ਬਾਰ ਚੌਪਈ ਕੋ ਕਹੈ। ਇੱਕ ਦਫਾ ਮਨ ਲਾ ਕੇ ਚੌਪਈ ਪੜ੍ਹੇ, ਦੁੱਖ ਦਰਿਦਰ ਮਿਟ ਜਾਣਗੇ, ਸਭਿਅ ਹੋ ਜਾਏਗਾ, ਸਿਆਣਾ ਹੋ ਜਾਏਗਾ।